ਸਮਾਣਾ ਚੰਡੀਗੜ੍ਹ ਸੜਕ ਤੇ ਤੁਸੀਂ ਦੇਖੋ ਵੀ ਆਵਾਜਾਈ ਠੱਪ ਕੀਤੀ ਗਈ ਹੈ। ਇੱਕ ਪਰਿਵਾਰ ਹੈ ਕਲਾਰਾਂ ਦਾ, ਜਿਨ੍ਹਾਂ ਦਾ ਇੱਕ ਨੌਜਵਾਨ ਲਾਡੀ ਸਿੰਘ ਇੱਕ ਮਹੀਨੇ ਤੋਂ ਪਾਣੀਪਤ ਗਿਆ ਸੀ ਕੰਬਾਈਨ ਤੇ, ਲੇਕਿਨ ਉਹ ਉੱਥੋਂ ਆਇਆ ਹੀ ਨਹੀਂ। ਪੰਦਰਾਂ ਤਾਰੀਖ ਨੂੰ ਆਖਰੀ ਵਾਰ ਮ- ਉਹਦੀ ਗੱਲ ਉਹਦੀ ਮਾਂ ਨਾਲ ਹੋਈ ਸੀ। ਉਹਦਾ ਮਾਂ ਦਾ ਕਹਿਣਾ ਹੈ ਵੀ ਮੇਰੇ ਮੁੰਡੇ ਨੂੰ ਪਿੰਡ ਦਾ ਇੱਕ ਨੌਜਵਾਨ ਹੈ, ਨੌਜਵਾਨ ਲੈ ਕੇ ਆਇਆ। deadbody ਪਹਿਲੇ ਇੱਥੇ ਮਿਲੀ ਸਮਾਣੇ ਕੇ ਅਨਾਥ ਗਊਸ਼ਾਲਾ ਦੇ ਨਜ਼ਦੀਕ ਔਰ ਉਸ ਦੇ ਬਾਅਦ ਪੰਜ ਦਿਨ ਬਾਅਦ ਉਸਦੀ ਪਹਿਚਾਣ ਹੋ ਗਈ। ਇਸ ਦੇ ਵਿੱਚ ਪੁਲਿਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਇਹ ਕਹਿ ਰਹੀ ਹੈ ਵੀ ਪਹਿਲੇ postmortem ਕਰਾਓ, ਉਸਕੇ ਬਾਅਦ ਕਾਰਵਾਈ ਕरें। ਪਰਿਵਾਰ ਕਹਿ ਰਹੇ ਹੈ ਵੀ ਜਿਹੜਾ ਬੰਦਾ ਉਹਨੂੰ ਲੈ ਕੇ ਗਿਆ ਹੈ, ਉਸ ਦੇ ਖਿਲਾਫ ਮਾਮਲਾ ਦਰਜ ਹੋਵੇ। ਇਸ ਕਰਕੇ ਇਹ ਆਵਾਜਾਈ ਠੱਪ ਕੀਤੀ ਗਈ। ਤੁਸੀਂ ਦੇਖ ਰਹੇ ਹੋ, ਆਵਾਜਾਈ ਠੱਪ ਕਰਨ ਨਾਲ ਤੁਸੀਂ ਦੇਖੋ ਸੜਕਾਂ ਦੇ ਉੱਤੇ ਦੋਨੋਂ ਪਾਸੇ ਟਰੱਕਾਂ ਦੀ ਲੰਬੀ ਕਤਾਰਾਂ ਲੱਗੀਆਂ, ਜਿਸ ਦੇ ਨਾਲ ਜਿਹੜੇ ਆਮ ਲੋਕ ਹੈ, ਉਹਨਾਂ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਮਾਣੇ ਦਾ ਭਾਖੜਾ ਨਹਿਰ ਦਾ ਪੁਲ ਹੈ, ਇਸ ਪੁਲ ਦੇ ਉੱਤੇ ਟਰੱਕਾਂ ਦੀ ਲੰਬੀ ਲਾਈਨ ਔਰ ਇੱਧਰ ਪਟਿਆਲਾ ਸਾਈਡ ਤੋਂ ਜਿਹੜਾ ਟ੍ਰੈਫਿਕ ਆ ਰਿਹਾ ਹੈ, ਉਸ ਪਾਸੇ ਵੀ ਟ੍ਰੈਫਿਕ ਬਿਲਕੁਲ ਜਾਮ ਹੋ ਗਿਆ। ਲੋਕਾਂ ਨੇ ਇੱਥੇ ਆਪਣੇ ਇਨਸਾਫ ਦੇ ਲਈ ਇਹ ਧਰਨਾ ਲਾਇਆ, ਆਵਾਜਾਈ ਠੱਪ ਕੀਤੀ ਹੈ, ਲੇਕਿਨ ਅਜੇ ਕੋਈ ਅਧਿਕਾਰੀ ਇੱਥੇ ਮੌਕੇ ਤੇ ਨਹੀਂ ਪਹੁੰਚਿਆ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ। Traffic Police ਦੇ ਮੁਲਾਜ਼ਮ ਇੱਥੇ ਜ਼ਰੂਰ ਪਹੁੰਚ ਗਏ ਹੈ, ਉਹਨਾਂ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅਜੇ ਕੋਈ ਸੀਨੀਅਰ ਅਧਿਕਾਰੀ ਸਿਟੀ ਸਮਾਣਾ ਉਹ ਸਦਰ ਦਾ ਨਹੀਂ ਪਹੁੰਚਿਆ। ਇਹਨਾਂ ਦੀ ਇੱਕੋ ਮੰਗ ਹੈ ਕਿ ਸਾਡੇ ਨੌਜਵਾਨ ਨੂੰ ਜਿਹੜਾ ਮੁੰਡਾ ਕਲਾਰਾਂ ਦਾ ਹੀ ਉੱਥੋਂ ਲੈ ਕੇ ਆਇਆ ਪਾਣੀਪਤ ਤੋਂ, ਇਹਨਾਂ ਦਾ ਸ਼ੱਕ ਹੈ ਵੀ ਇਹਨੂੰ ਮਾਰਿਆ, ਇਸ ਕਰਕੇ ਇਹ ਆਵਾਜਾਈ ਠੱਪ ਕੀਤੀ ਗਈ ਹੈ, ਲੇਕਿਨ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਮਜਬੂਰ ਹੋ ਕੇ ਪਰਿਵਾਰ ਤੁਸੀਂ ਦੇਖ ਰਹੇ ਹੋ ਸੜਕਾਂ ਤੇ ਬੈਠਾ ਹੈ। ਕਦੀ ਇਹਨਾਂ ਨੂੰ ਕਿਹਾ ਜਾਂਦਾ ਇਸ ਥਾਣੇ ਜਾਓ, ਕਹਿੰਦੇ ਉਸ ਥਾਣੇ ਜਾਓ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਹੈ, ਕਿਸ ਕਾਰਨ ਕਰਕੇ ਲਾਡੀ ਸਿੰਘ ਦੀ ਮੌਤ ਹੋਈ ਹੈ, ਕੌਣ ਜ਼ਿੰਮੇਦਾਰ ਹੈ ਇਸ ਦੀ ਮੌਤ ਦਾ, ਇਹ ਪੁਲਿਸ ਨੇ ਉਸ ਨੂੰ ਜਾਂਚ ਕਰਨੀ ਹੈ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ।
ਸਤਨਾਮ ਲੈ ਕੇ ਆਇਆ।
ਤੇ ਹੁਣ ਤੁਸੀਂ ਕੱਲ ਦਾ ਪੁਲਿਸ ਨੂੰ ਦੱਸਿਆ, ਪੁਲਿਸ ਨੇ ਕੀ ਕਰਿਆ? ਕੋਈ
ਕੁਛ ਨਹੀਂ ਕਰਿਆ। ਕਦੇ ਸਾਨੂੰ ਸਦਰ ਥਾਣੇ 'ਚ ਭੇਜ ਦਿੰਦੇ ਨੇ, ਕਦੇ ਸਾਨੂੰ ਸਿਟੀ 'ਚ ਭੇਜ ਦਿੰਦੇ ਨੇ, ਉੱਥੋਂ ਕਦੇ ਫਿਰ ਮਵੀ ਭੇਜ ਦਿੰਦੇ ਨੇ। ਸਾਡੀ ਸੁਣਵਾਈ ਨਹੀਂ ਹੋ ਰਹੀ। ਇਹ ਪੁਲਿਸ ਵੀ ਲਾ ਲਾ ਸਾਡੇ ਉਹਨਾਂ ਨਾਲ ਹੀ ਦੋਸ਼ੀਆਂ ਨਾਲ ਹੀ।
ਸਤਨਾਮ ਲੈ ਕੇ ਆਇਆ।
ਉੱਥੇ ਕੀ ਕਹਿ ਕੇ ਲੈ ਕੇ ਆਇਆ ਸੀ ਇਹਨੂੰ?
ਕਹਿੰਦਾ ਤਾਇਆ ਬਿਮਾਰ ਆ ਤੇਰਾ, ਕਹਿੰਦਾ ਕਹਿੰਦਾ ਧੱਕੇ ਨਾਲ ਲੈ ਕੇ ਆਇਆ ਸਾਡੇ ਲਈ ਨਵੇਂ ਗਾਉਂ ਆ ਕੇ ਮੇਰੇ ਲਵੇ ਫੋਨ ਕਰਿਆ, ਬਾਈ ਮੁੰਡੇ ਨੂੰ ਭੇਜ ਦੇ ਸਾਨੂੰ, ਮੈਨੂੰ ਸਮਾਣੇ ਤੱਕ ਛੱਡਿਆ ਆਊਗਾ।
ਉਸਕੇ ਬਾਅਦ
ਉਹ ਮੁੰਡਾ ਵੀ ਨਾਲੇ ਤੀਗਾ ਉਰੇ।
ਸਤਨਾਮ ਵੀ ਨਾਲ ਸੀ ਉਸ time?
ਹਾਂ, ਸਤਨਾਮ ਵੀ ਨਾਲ ਤੀਗਾ, ਉਹੀ ਲੈ ਕੇ ਆਇਆ ਮਸ਼ੀਨ ਤੋਂ, ਮਸ਼ੀਨ ਤੋਂ ਉਹੀ ਲੈ ਕੇ ਆਇਆਗਾ। ਉਹ ਮੇਰੇ ਉੱਥੇ ਤਾਰ ਕੇ ਉੱਥੇ ਬੜੇਚਾ ਰੋਡ ਤੇ।
ਉਹਨੂੰ ਕੀ ਕਹਿ ਕੇ ਲਿਆਇਆ ਸੀ ਪਾਣੀਪਤ ਤੋਂ?
ਕਹਿੰਦਾ ਤਾਇਆ ਬਿਮਾਰ ਆ ਤੇਰਾ, ਧੱਕੇ ਨਾਲ ਲੈ ਕੇ ਆਇਆ।
ਤੇ ਤੁਹਾਡਾ ਤੁਹਾਡਾ ਮੰਨ ਲਓ
ਉਹਨਾਂ ਉਹਦਾ ਫੋਨ ਬੰਦ ਕਰਤਾ, ਪਾਪੀਆਂ ਨੇ ਉਹਦੀ ਮਾਰਤਾ।
ਨਹੀਂ, ਤੁਹਾਨੂੰ ਸ਼ੱਕ ਹੈ ਵੀ ਉਹਨੇ ਮਾਰ
ਬੰਨ ਬੰਨ ਕੇ ਉਸੇ ਨੇ ਮਾਰਿਆ, ਸੱਕ ਕੀ ਸਾਨੂੰ, ਉਸੇ ਨੇ ਮਾਰਿਆ, ਉਹੀ ਲੈ ਕੇ ਆਇਆ।
ਇਹ ਦੇਖੋ ਫਿਰ।
ਪਾਣੀਪਤ ਮਸ਼ੀਨ ਤੇ ਗਿਆ ਹੋਇਆ ਸੀ।
ਤੇ ਸਤਨਾਮ ਸਿੰਘ ਸੱਤਾ ਉਹਨੂੰ ਕਰਨਾਲ ਤੋਂ ਜਾ ਕੇ ਲੈ ਕੇ ਆਇਆ।
ਪਾਣੀਪਤ ਤੋਂ ਕਰਨਾਲ ਤੋਂ?
ਅਹ ਕਰਨਾਲ ਤੋਂ।
ਹੂੰ ਕੀ ਕਹਿ ਕੇ ਲਿਆ?
ਇਹ ਵੀ ਤੇਰੇ ਅਹ, ਤਾਇਆ ਜੀ ਬਿਮਾਰ ਨੇ, ਜਦ ਕਿ ਉਹ ਬਿਮਾਰ ਨਹੀਂ ਸੀਗੇ। ਪੁਲਿਸ ਦੀ ਕਾਰਵਾਈ ਇਹ, ਪਹਿਲਾਂ ਤਾਂ ਸਾਡੀ ਜਿਹੜੀ ਮਿਸਿੰਗ ਕੰਪਲੇਂਟ ਸੀਗੀ ਉਹ ਸ- ਅਸੀਂ ਮਵੀ ਚੌਂਕੀ 'ਚ ਲਿਖਾਈ ਸੀ।
ਹਾਂ। ਰੱਖੀ ਸੀ, ਠੀਕ ਹੈ।
ਲਿਖਾਈ ਸੀ ਪਹਿਲਾਂ ਤਾਂ ਉਹ ਸਾਡੀ ਦੱਬੀ ਗਈ।
ਅੱਛਾ।
ਸਾਨੂੰ ਕਹਿੰਦੇ ਵੀ ਕੋਈ ਮਿਸਿੰਗ ਕੰਪਲੇਂਟ ਨਹੀਂ ਹੈਗੀ।
ਹੂੰ।
ਤੁਸੀਂ ਇਹ ਦੇਖੋ ਵੀ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ।
ਮੰਨ ਲਓ ਉੱਥੇ ਕਿੰਨੇ ਤਰੀਕ ਕੰਪਲੇਂਟ ਦਰਜ ਕਰਾਈ ਸੀ ਮਵੀ ਚੌਂਕੀ 'ਚ?
ਅਸੀਂ ਸੋਲਾਂ ਤਰੀਕ ਨੂੰ ਦਰਜ ਕਰਾਈ ਸੀਗੀ।
ਅੱਛਾ।
ਜਦ ਸਾਡਾ ਮੁੰਡਾ ਆਇਆ ਹੀ ਨਹੀਂ ਘਰੇ ਤਾਂ ਅਸੀਂ ਕਰਾਂਗੇ ਕੀ? ਜਦ ਕਿ ਸਾਡਾ ਮੁੰਡਾ ਨਸ਼ਾ ਕਰਦਾ ਨਹੀਂ ਸੀਗਾ, ਉਹਦੇ ਟੀਕੇ ਲਾਏ ਗਏ ਨੇ, ਮਾਰਿਆ ਗਿਆ ਉਹਨੂੰ। ਜਿਸ ਮੁੰਡੇ ਨੇ ਹੱਤਿਆ ਕੀਤੀ ਆ, ਉਸ ਬੰਦੇ ਬੰਦਾ ਕਹਿੰਦਾ ਵੀ ਮੈਂ ਇਹਨੂੰ ਨਸ਼ੇ ਨਾਲ ਲੈ ਕੇ ਆਇਆ, ਜਦ ਕਿ ਸਾਡਾ ਮੁੰਡਾ ਨਸ਼ਾ ਨਹੀਂ ਕਰਦਾ ਸੀਗਾ। ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਮਾਰਿਆ ਗਿਆ। ਕਤਲ ਦੇ ਕੇਸ ਨੂੰ ਓਵਰਡੋਜ਼ ਨਸ਼ੇ ਦੇ ਉਹਦੇ ਨਾਲ ਮਿਲਾਇਆ ਜਾ ਰਿਹਾ। ਜਿਹੜੇ ਪਰਿਵਾਰਕ- ਪਹਿਲਾਂ ਅਸੀਂ ਸਾਡਾ ਵੀ ਮਸਲਾ ਹੱਲ ਹੋਣਾ ਚਾਹੀਦਾ।
ਜਾਮ ਕਦ ਤੱਕ ਰੱਖੋ, ਲੋਕਾਂ ਵੀ ਮੁਸ਼ਕਿਲ ਆ ਰਹੀ ਹੈ।
ਕੱਲ੍ਹ ਦੇ ਅਸੀਂ ਭੁੱਖਣ ਭਾਣੇ ਬੈਠੇ ਹਾਂ, ਸੱਤ ਦਿਨ ਪਹਿਲਾਂ ਦਾ ਸਾਡਾ ਬੱਚਾ ਗਾਇਬ ਹੋਇਆ ਪਿਆ। ਪਹਿਲਾਂ ਸਾਡਾ ਵੀ ਹੱਲ ਕੀਤਾ ਜਾਵੇ ਨਾ।
ਬਿਆਨ ਲਿਖਾ ਰਹੇ ਸੀਗੇ, ਕਈ ਵਾਰੀ ਵਿੱਚ ਕੋਈ ਸ਼ੰਕਾ ਕਰਤੀ ਕਿਸੇ ਨੇ ਇਹ ਪੁਲਿਸ ਗਲਤ ਲਿਖ ਰਹੀ ਹੈ, ਫਿਰ ਗਲਤ ਕੋਈ ਨਹੀਂ ਲਿਖ ਰਹੀ। ਅਸੀਂ ਇਹਨਾਂ ਦੇ ਬਿਲਕੁਲ ਪੜ੍ਹਾ ਕੇ ਬਿਆਨ ਦਸਤਖਤ ਕਰਾ ਰਹੇ ਹਾਂ। ਇਹਨਾਂ ਕਿਹਾ ਜਿੰਨੀ ਜਲਦੀ ਬਿਆਨ ਲਿਖਾਓਗੇ ਉਨੀ postmortem ਜਲਦੀ ਹੋਊਗਾ। ਸਖਤ ਕਾਰਵਾਈ ਕਰਾਂਗੇ ਜਿਹੜਾ ਵੀ ਮੁਲਜ਼ਮ ਹੈਗਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.